2019 ਦੇ ਵਿੱਚ ਇਸ ਨੂੰ ਅਸੀਂ ਸ਼ੁਰੂਆਤ ਜਿਹੜੀ ਸੀਗੀ ਲਾਇਬ੍ਰੇਰੀ ਦੀ ਕੀਤੀ ਸੀ। ਤਕਰੀਬਨ 6 6.5 ਸਾਲ ਦੇ ਕਰੀਬ ਟਾਈਮ ਹੋ ਗਿਆ ਤੇ ਅਸੀਂ ਲਗਾਤਾਰ ਇਸ ਤੇ ਕੰਮ ਕਰ ਰਹੇ ਹਾਂ। ਅਸੀਂ ਬੱਚਿਆਂ ਦੇ ਲਈ ਖਾਸ ਧਿਆਨ ਰੱਖਿਆ ਹੋਇਆ ਕਿ ਬਾਹਰ ਦੇ ਦੇਸ਼ ਦੇ ਜਿਹੜੇ ਲੋਕ ਬੱਚੇ ਆ, ਜਿਹੜੇ ਪੰਜਾਬੀ ਬੱਚੇ ਆ, ਉਹਨਾਂ ਨੂੰ ਪੰਜਾਬੀ ਸਮਝ ਆਉਂਦੀ ਹੈ, ਉਹ ਸੁਣ ਸਕਦੇ ਆ, ਹਨਾ, ਪਰ ਉਹ ਨਾ ਤਾਂ ਲਿਖ ਸਕਦੇ ਆ ਤਾਂ ਨਾ ਹੀ ਉਹ ਪੜ੍ਹ ਸਕਦੇ ਆ। ਤਾਂ ਫਿਰ ਇਹਦੇ ਲਈ ਜ਼ਿਆਦਾ ਜ਼ਰੂਰੀ ਇਹ ਹੁੰਦਾ ਕਿ ਕਮ ਸੇ ਕਮ ਅਸੀਂ ਉਹਨਾਂ ਨੂੰ ਪੰਜਾਬੀ ਸਾਹਿਤ ਦੇ ਨਾਲ ਜੋੜ ਸਕੀਏ, ਹਨਾ। ਬੱਚਿਆਂ ਦੇ ਲਈ ਜਿਹੜਾ ਸਾਹਿਤ ਹੈ, ਉਸ ਵੱਲ ਵੀ ਧਿਆਨ ਜਿਹੜਾ ਉਹ ਦਿੱਤਾ। ਸੋ ਹਰ ਪੱਖ ਅਸੀਂ ਛੂਹਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਹੈ, ਤਾਂ ਅਸੀਂ ਅੱਜ ਦੇ ਦਿਨ ਤੇ ਪਹੁੰਚੇ ਹਾਂ ਕਿ ਅਸੀਂ ਜਦੋਂ ਸਭ ਦੇ ਲਈ ਕੁਝ ਨਾ ਕੁਝ ਜਿਹੜਾ ਤਿਆਰ ਹੋ ਗਿਆ। ਤਕਰੀਬਨ 1500 ਦੇ ਕਰੀਬ ਅਸੀਂ ਜਿਹੜੀਆਂ ਨੇ ਬੁੱਕਸ ਇਸ ਸਮੇਂ ਤੱਕ ਕਰ ਚੁੱਕੇ ਹਾਂ। ਤਕਰੀਬਨ 700 ਦੇ ਕਰੀਬ ਕਿਤਾਬਾਂ ਸਾਡੀਆਂ ਐਪ ਦੇ ਉੱਤੇ ਨੇ। 2.5-3 ਕਰੋੜ ਰੁਪਈਆ ਜਿਹੜਾ ਹੁਣ ਤੱਕ ਅਸੀਂ ਇਸ ਤੇ ਜਿਹੜਾ ਲਗਾ ਚੁੱਕੇ ਹਾਂ। ਲਿਬੀ ਤੇ ਸਾਡੀਆਂ ਕਿਤਾਬਾਂ ਜਿਹੜੀਆਂ ਨੇ ਉਹ ਹੋਣਗੀਆਂ, ਇਸ ਤੋਂ ਇਲਾਵਾ ਜਿਹੜੀਆਂ ਸਪੋਟੀਫਾਈ ਦੇ ਉੱਤੇ ਤੇ ਇਸ ਤੋਂ ਇਲਾਵਾ ਜਿਹੜੀਆਂ ਕਿਤਾਬਾਂ ਨੇ ਸੋਰਾ ਐਪ ਤੇ, ਵਰਲਡ ਵਾਈਡ ਜਿਹੜੀਆਂ ਨੇ ਉਹ ਤੁਸੀਂ ਸਾਡੀਆਂ ਕਿਤਾਬਾਂ ਸੁਣ ਸਕਦੇ ਹੋ।